ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ ਤਿੰਨ ਚਾਰ ਵਾਰੀ ਬੇਇੱਜ਼ਤੀ ਹੋ ਜਾਂਦੀ ਸੀ। ਪੁਲਿਸ ਵਾਲੇ ਨੇ ਮਾਰਿਆ ਥੱਪੜ, ਕਿਤੇ ਕੁਝ ਰੋਕ ਲਿਆ। ਉਹ ਬੱਚਿਆਂ ਦੇ ਸਾਹਮਣੇ ਜਦੋਂ ਇਹ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ, "Dad, we don't wanna stay here." ਬੇਇੱਜ਼ਤੀਆਂ ਹੁੰਦੀਆਂ ਸੀ ਇੱਥੇ। ਥਾਣੇ ਜਾਓ, ਉੱਥੇ ਉਹ ਕਿੱਧਰ ਮੂੰਹ ਚੱਕਿਆ, ਕਿਸੇ ਕੰਮ ਜਾਓ, ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ। ਕੋਈ ਏਐਸਆਈ, ਐਸਐਚਓ ਲੋਕਲ ਜਾਣਦਾ ਹੀ ਹੁੰਦਾ। ਬੱਕਰੀ ਚੋਰੀ ਦਾ ਕੇਸ ਪਵਾਤਾ ਉੱਤੇ, ਔਰ ਬੱਕਰੀ ਚੋਰੀ ਦੇ ਕੇਸ 'ਚ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ, ਉਹ ਪੈਸੇ ਠੇਕਾ ਆਇਆ, ਠੇਕਾ ਲੈਣ ਸੀ, ਪੈਸੇ ਦੇ ਕੇ ਗਿਆ, ਕਹਿੰਦਾ ਮੈਨੂੰ ਜਾ ਲੈਣ ਦਿਓ, ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ, ਕੰਮ ਤੋਂ ਨਾ ਕੱਢ ਦੇਣ ਮੈਨੂੰ। ਜਲੰਧਰ ਕੋਈ ਆਇਆ ਐਨਆਰਆਈ, ਉਹਨੇ ਆਖਿਆ ਪਲਾਟ ਦੇਖ ਆਈਏ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉੱਤੇ ਲਿਖਿਆ ਵੀ ਹੋਇਆ ਡੀਐਸਪੀ ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਹੈ, ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਾਹਨੂੰ ਪਤਾ? ਕਹਿੰਦਾ ਤੇ ਵੀ ਮੇਰਾ ਹੈ। ਕਹਿੰਦਾ ਸਰ ਕੋਠੀ? ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ 'ਚ ਹੈ, ਕੌਣ ਪੰਗਾ ਲਵੇ ਜੀ। ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ।